That is education. ਫਿਰ ਅਸੀਂ ਕਹਿ ਸਕਦੇ ਕਿ ਇਹ ਬੰਦਾ ਐਜੂਕੇਟਡ ਹੈ, ਕਿ ਇਹ ਕਿਸ ਤਰ੍ਹਾਂ ਸਮਾਜ ਦੇ ਵਿੱਚ ਵਿਚਰ ਰਿਹਾ ਆ, ਕਿਸ ਤਰ੍ਹਾਂ ਸਮਾਜ ਦੀਆਂ ਕੁਰੀਤੀਆਂ ਦੇ ਖਿਲਾਫ ਲੜ ਰਿਹਾ ਆ, ਕਿਸ ਤਰ੍ਹਾਂ ਸੱਚ ਬੋਲਣ ਦੀ ਖਮਤਾ ਹੈਗੀ ਆ, ਕੌਨਫੀਡੈਂਸ ਹੈਗਾ ਆ, ਆਪਣੀ ਗੱਲ ਰੱਖਣ ਦਾ ਕੌਨਫੀਡੈਂਸ ਹੈਗਾ ਆ। That is all what is education means. ਸਿਰਫ ਤੇ ਸਿਰਫ ਪੜ੍ਹਾਈ ਕਰਨੀ, ਡਿਗਰੀ ਲੈਣੀ, ਉਹ ਐਜੂਕੇਸ਼ਨ ਨਹੀਂ। ਅੱਜ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਡੇ ਕੋਲ ਹਨੂੰਮਾਨ ਸਕੂਲ ਦੇ ਉਹ ਵਿਦਿਆਰਥੀ ਆਏ ਆ ਜਿਹੜੇ ਇਸ ਲੀਹ ਤੇ ਚੱਲ ਰਹੇ ਆ, ਇਸ ਚੀਜ਼ ਨੂੰ ਆਪਣੀ ਲਾਈਫ ਦੇ ਵਿੱਚ ਆਪਣੇ ਅੰਦਰ ਇਨਕਲਕੇਟ ਕਰ ਰਹੇ ਆ। ਜੀ ਮੈਡਮ ਜਦੋਂ ਗੱਲ ਹੋਈ, ਮੈਡਮ ਕਹਿੰਦੇ ਇਹ ਸਾਰਾ ਜਿਹੜਾ ਇਨੀਸ਼ੀਏਟਿਵ ਆ ਪਲੱਸ ਟੂ ਕਾਮਰਸ ਦੇ ਬੱਚਿਆਂ ਦਾ ਆ।
ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇਸ ਅਹ, ਤੁਹਾਡੇ ਇਸ ਪ੍ਰਿੰਸੀਪਲ ਸ਼ਿਮਟ ਤੋਂ ਮੈਡਮ ਜੀ ਦਾ ਬਹੁਤ ਬਹੁਤ ਸਵਾਗਤ ਹੈ ਤੇ ਨਾਲ ਉਹਨਾਂ ਦੇ ਆਈ ਪੂਰੀ ਟੀਮ ਤੇ ਪਿਆਰੇ ਬੱਚਿਓ, ਇਹ ਮੈਨੂੰ ਹੁਣੇ ਪਤਾ ਲੱਗਾ, ਮੈਂ ਪੁੱਛ ਰਿਹਾ ਸੀ ਕਿ ਗਿਫਟ ਕਿਹਦੇ ਵੱਲੋਂ ਆ, ਕਿ ਜਿਹੜੇ ਬੱਚਿਆਂ ਨੂੰ ਅਸੀਂ ਦੇਣੇ ਆ ਉਹ ਗਿਫਟ ਕਿਹਦੇ ਵੱਲੋਂ ਆ, ਕੀ ਸਕੂਲ ਵੱਲੋਂ ਆ, ਜਿਹੜੇ ਵਿਦਿਆਰਥੀ ਆਏ ਆ ਉਹਨਾਂ ਵੱਲੋਂ? ਇਹ ਮੈਂ ਇਨਕੁਆਇਰੀ ਕਰ ਰਿਹਾ ਸੀ ਕਿ ਕੌਣ ਇਹ ਇਨੀਸ਼ੀਏਟਿਵ ਲੈ ਰਿਹਾ। ਤੋ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜਿਹੜੇ ਸਾਡੇ ਸਕੂਲ ਦੇ ਵਿਦਿਆਰਥੀ ਨੇ ਇਹ ਗਰੀਬ ਘਰਾਂ ਦੇ ਵਿਦਿਆਰਥੀ ਆ। ਅਸੀਂ ਵੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਵਿਦਿਆਰਥੀਆਂ ਨੂੰ ਮਦਦ ਦਿੱਤੀ ਜਾਵੇ। ਤੋ ਜਿਹੜਾ ਇਹ ਖਾਸ ਜਿਹੜਾ ਉਪਰਾਲਾ ਤੁਸੀਂ ਕੀਤਾ ਕਿ ਹੱਥ ਵਧਾਇਆ, ਇੱਕ ਜਿਹੜਾ ਹੈ ਹੱਥ ਵਧਾਇਆ ਸਾਡੇ ਨਾਲ ਦੋਸਤੀ ਦਾ ਜਾਂ ਪਿਆਰ ਦਾ, ਇਸ ਲਈ ਜਿਹੜਾ ਮੈਂ ਪਹਿਲਾਂ ਸਕੂਲ ਮੈਨੇਜਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਸ ਤੋਂ ਬਾਅਦ ਜਿਹੜਾ ਇਹ ਜਿਹੜੇ ਵਿਦਿਆਰਥੀ ਆ ਜਿਨ੍ਹਾਂ ਨੇ ਹੱਥ ਵਧਾਇਆ, ਇਹ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਜਿਹੜਾ ਹੈ।
ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਅੱਜ ਆਪਣੇ ਸਕੂਲ ਵੱਲੋਂ ਮਾਲਾ ਸਕੂਲ ਆਏ ਸੀਗੇ ਗੁਰਾਇਆ, ਐਂਡ ਸਾਨੂੰ ਇੱਥੇ ਆ ਕੇ ਬਹੁਤ ਜ਼ਿਆਦਾ ਸਕੂਨ ਮਿਲਿਆ। ਮੰਦਰ, ਗੁਰਦੁਆਰੇ ਸਾਰੀ ਜਗ੍ਹਾ ਆਪਾਂ ਜਾਂਦੇ ਹਾਂ, ਬਟ ਇੱਕ ਬੱਚਿਆਂ ਕੋਲ ਆ ਕੇ ਜਿਨ੍ਹਾਂ ਨੂੰ ਲੋੜ ਆ ਉਹਨਾਂ ਦੀ ਹੈਲਪ ਕਰਨਾ, ਉਹ ਮੇਰੇ ਹਿਸਾਬ ਨਾਲ ਸਾਰੇ ਕਰਮਾਂ ਨਾਲੋਂ ਜ਼ਿਆਦਾ ਵਧੀਆ ਆ। ਅਤੇ ਸਾਨੂੰ ਸੱਚੀ ਬਹੁਤ ਜ਼ਿਆਦਾ ਸਕੂਨ ਮਿਲਿਆ and we are thankful to for everyone ਜੋ ਸਾਨੂੰ ਇੱਥੇ ਲੈ ਕੇ ਆਏ ਆ, specially Dimple ma'am, principal ma'am, ਜਿਨ੍ਹਾਂ ਨੇ ਸਾਨੂੰ ਇੰਨਾ ਮੋਟੀਵੇਟ ਕੀਤਾ ਕਿ ਅਸੀਂ ਇੱਕ ਦਾਨ ਕਰ ਸਕੀਏ, ਥੋੜ੍ਹਾ ਵਧੀਆ ਰਹੀਏ।
ਇਹ ਸਾਡੇ ਲਈ ਇੱਕ ਬਹੁਤ ਵਧੀਆ ਚਾਂਸ ਸੀ ਕਿ ਅਸੀਂ ਗੁੱਡ ਸਿਟੀਜ਼ਨਸ ਬਣਨਾ ਸਿੱਖੀਏ, and we are very thankful for our school and our principal ma'am and our teacher Dimple ma'am for this opportunity. Thank you.